ਦੇਖ ਰਹੇ ਹੋ ਇੱਥੇ ਸਾਡਾ ਡਰੋਨ ਸਿਸਟਮ ਹੈ। ਸੋ ਡਰੋਨ ਸਿਸਟਮ ਦੇ ਰਾਹੀਂ ਅਸੀਂ ਹਰ ਇੱਕ ਨਾਕਾ, ਹਰ ਇੱਕ ਪਾਰਕਿੰਗ ਔਰ ਜਿਹੜਾ ਇੱਥੇ ਦਾ ਮੈਨੇਜਮੈਂਟ ਹੈ, ਉਹਦੀ ਨਿਗਰਾਨੀ ਅਸੀਂ ਕਰ ਰਹੇ ਹਾਂ।
ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵੀ ਜਿਹੜੇ ਅਨਸਰ, ਮਾੜੇ ਅਨਸਰ ਹੁੰਦੇ ਨੇ, ਉਹ ਵੀ ਇਸ ਭੀੜ ਦੇ ਵਿੱਚ ਕਿਤੇ ਨਾ ਕਿਤੇ ਛੁਪੇ ਹੁੰਦੇ ਆ। ਉਸ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਤੁਸੀਂ ਪਕੜ ਰੱਖਦੇ ਹੋ?
ਚੱਪੇ ਚੱਪੇ 'ਤੇ ਸੀਸੀਟੀਵੀ ਲੱਗੇ ਹੋਏ ਨੇ, ਸੋ ਅਸੀਂ ਉਸ ਤੋਂ ਮੋਨੀਟਰ ਕਰ ਰਹੇ ਹਾਂ। ਬਹੁਤ ਸਾਰੇ ਇਹੋ ਜਿਹੇ ਮਾੜੇ ਅਨਸਰ ਹੈ ਜਿਵੇਂ ਅਸੀਂ ਚੱਕ ਲਈਏ, ਚੱਕ ਕੇ ਅਸੀਂ ਉਹਨਾਂ ਦੇ ਜਿਹੜੀ ਵੀ ਬਣਦੀ ਕਾਰਵਾਈ ਐਸ ਪਰ ਲੋ ਉਹ ਅਸੀਂ ਉਹ ਕੀਤੀ ਜਾ ਰਹੀ ਹੈ। ਹਰ ਤਰ੍ਹਾਂ ਦੀ ਫੋਰਸ ਜੋ ਵੀ ਐਸਐਸਪੀ ਸਾਹਿਬ ਦੀ ਰਿਕੁਆਇਰਮੈਂਟ ਸੀਗੀ, ਉਹ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਪੂਰੀ ਕੀਤੀ ਗਈ ਹੈ।
ਇੱਥੇ ਕੰਟਰੋਲ ਰੂਮ ਵੀ ਸਥਾਪਿਤ ਕੀਤਾ ਗਿਆ, ਉਹ ਕੀ ਹੈਗਾ? ਕੰਟਰੋਲ ਰੂਮ ਦੇ ਵਿੱਚ ਕੀ ਕੁਝ ਹੈਗਾ?
ਇੰਟੀਗ੍ਰੇਟਿਡ ਸਿਸਟਮ ਬਣਾਇਆ ਗਿਆ ਹੈ। ਇੰਟੀਗ੍ਰੇਟਿਡ ਸਿਸਟਮ ਦੇ ਵਿੱਚ ਇੱਕ ਸਿਸਟਮ ਦੂਜੇ ਸਿਸਟਮ ਦੇ ਨਾਲ ਲਿੰਕ ਹੈ। ਇੱਥੇ ਹਰ ਨਾਕਾ, ਹਰ ਪਾਰਕਿੰਗ, ਹਰ ਮੁਲਾਜ਼ਮ ਵੋਕੀ ਟੋਕੀ ਦੇ ਰਾਹੀਂ, ਕੰਟਰੋਲ ਰੂਮ ਦੇ ਰਾਹੀਂ ਕਨੈਕਟਡ ਹੈਗਾ।
The unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਤੇ ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਫ਼ਤਿਹਗੜ੍ਹ ਸਾਹਿਬ ਖੜੇ ਹਾਂ, ਜਿੱਥੇ ਕਿ ਭਲਕੇ ਨਗਰ ਕੀਰਤਨ ਸਜਾਏ ਜਾਣੇ ਨੇ। ਮਹਾਨ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫ਼ਤਿਹਗੜ੍ਹ ਸਾਹਿਬ ਤੋਂ ਸਜਾਏ ਜਾਣੇ ਨੇ ਅਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾ ਕੇ ਉਹਨਾਂ ਦੀ ਸਮਾਪਤੀ ਹੋਣੀ ਹੈ। ਆ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੀ ਇਮਾਰਤ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਇਸ ਸਥਾਨ ਤੋਂ ਨਗਰ ਕੀਰਤਨ ਜਿਹੜੇ ਨੇ ਸਜਾਏ ਜਾਣਗੇ ਅਤੇ ਇਸ ਰਸਤੇ ਤੋਂ ਹੁੰਦਾ ਹੋਇਆ ਨਗਰ ਕੀਰਤਨ, ਵਿਸ਼ਾਲ ਮਹਾਨ ਨਗਰ ਕੀਰਤਨ ਜਿਹੜੇ ਨੇ ਉਹ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾ ਕੇ ਜਿਹੜੇ ਨੇ ਸਮਾਪਤ ਹੋਣਗੇ। ਤਕਰੀਬਨ ਸਵੇਰੇ ਸੱਤ ਤੋਂ ਅੱਠ ਵਜੇ ਦਾ ਸਮਾਂ ਜਿਹੜਾ ਆ ਆਰੰਭਤਾ ਦਾ ਰੱਖਿਆ ਗਿਆ ਹੈ ਅਤੇ ਤਕਰੀਬਨ ਇੱਕ ਤੋਂ ਦੋ ਵਜੇ ਸਮਾਪਤੀ ਜਿਹੜੀ ਹੈ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜਾ ਕੇ ਹੁੰਦੀ ਹੈ। ਤਾਂ ਇਸ ਮਹਾਨ ਨਗਰ ਕੀਰਤਨ ਨੂੰ ਸਮਰਪਿਤ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ, ਉਹ ਤੁਹਾਨੂੰ ਦਿਖਾਉਣ ਦਾ ਯਤਨ ਕਰ ਰਹੇ ਹਾਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਦੀ ਜਿਹੜੀ ਆਮਦ ਹੁੰਦੀ ਹੈ ਅਤੇ ਪ੍ਰਸ਼ਾਸਨ ਦੇ ਵੱਲੋਂ ਵੀ ਸੰਗਤਾਂ ਦੀ ਸਹੂਲਤ ਦੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਤਾਂ ਫ਼ਤਿਹਗੜ੍ਹ ਸਾਹਿਬ ਦੇ ਆਲਾ ਅਧਿਕਾਰੀ ਇਸ ਵਕਤ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਚੱਪੇ ਚੱਪੇ ਦਾ ਮੁਆਇਨਾ ਕੀਤਾ ਜਾ ਰਿਹਾ ਅਤੇ ਜਾਇਜ਼ਾ ਲਿੱਤਾ ਜਾ ਰਿਹਾ। ਵੱਖ-ਵੱਖ ਤਰ੍ਹਾਂ ਦੇ ਕੰਟਰੋਲ ਰੂਮ ਜਿਹੜੇ ਨੇ ਇਸ ਸਥਾਨ ਦੇ ਉੱਤੇ ਦੇਖਣ ਨੂੰ ਮਿਲ ਰਹੇ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਿਹੜੀ ਹੈ ਉਹ ਸੰਗਤਾਂ ਨੂੰ ਨਾ ਆ ਸਕੇ, ਕਿਉਂਕਿ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਸ਼ਮੂਲੀਅਤ ਕਰਦੀਆਂ ਨੇ, ਸਿਜਦਾ ਕਰਦੀਆਂ ਨੇ, ਨਤਮਸਤਕ ਹੁੰਦੀਆਂ ਨੇ।
ਅਤੇ ਇਸ ਨਗਰ ਕੀਰਤਨ ਦੀ ਖਾਸੀਅਤ ਇੱਕ ਇਹ ਵੀ ਹੈ ਕਿ ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹ ਸ਼ਾਮਿਲ ਹੁੰਦੇ ਨੇ ਅਤੇ ਉਸ ਦੇ ਨਾਲ ਤਮਾਮ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਵੀ ਮੌਜੂਦ ਰਹਿੰਦੀਆਂ ਨੇ, ਤਾਂ ਪੁਖਤਾ ਦੇ ਪ੍ਰਬੰਧ ਕਰਨੇ ਜਿਹੜੇ ਨੇ ਉਹ ਲਾਜ਼ਮੀ ਹੋ ਜਾਂਦੇ ਨੇ। ਤਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਸੀਸੀਟੀਵੀ ਕੰਟਰੋਲ ਰੂਮ, ਜਿਹੜੇ ਕਿ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਸ਼ਾਸਨ ਦੇ ਵੱਲੋਂ ਸੀਸੀਟੀਵੀ ਕੈਮਰੇ ਲਗਾਏ ਗਏ ਨੇ, ਤਾਂ ਕਿ ਜੇਕਰ ਕੋਈ ਗਲਤ ਅਨਸਰ ਕਿਸੇ ਤਰ੍ਹਾਂ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਕੈਮਰੇ ਦੇ ਵਿੱਚ ਕੈਪਚਰ ਕਰ ਲਿਆ ਜਾਵੇ ਅਤੇ ਤੁਰੰਤ ਜਿਹੜਾ ਹੈ ਉਸ ਉੱਤੇ ਐਕਸ਼ਨ ਲਿਆ ਜਾ ਸਕੇ। ਇਸੇ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਕੈਂਪ ਜਿਹੜੇ ਨੇ ਇਸ ਸਥਾਨ ਦੇ ਉੱਤੇ ਬਣੇ ਹੋਏ ਨੇ ਅਤੇ ਚੱਪੇ-ਚੱਪੇ ਦੀ ਨਿਗਰਾਨੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹੋਰ ਜਾਣਕਾਰੀ ਦੇ ਵਾਸਤੇ ਗੱਲਬਾਤ ਕਰਦੇ ਹਾਂ ਇੱਥੋਂ ਦੇ ਐਸਪੀ ਰਾਕੇਸ਼ ਯਾਦਵ ਦੇ ਨਾਲ, ਉਹਨਾਂ ਦਾ ਕੀ ਕੁਝ ਕਹਿਣਾ ਸੀ ਆਓ ਸੁਣਦੇ ਹਾਂ। ਸਰ, ਕੱਲ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਜਾਇਆ ਜਾਣਾ ਹੈ, ਕਿਸ ਤਰੀਕੇ ਦੇ ਨਾਲ ਪ੍ਰਬੰਧ ਜਿਹੜੇ ਨੇ ਦੇਖੇ ਜਾ ਰਹੇ ਨੇ?
ਸਾਰੇ ਸਿਕਿਉਰਿਟੀ ਦੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਇੱਥੇ ਤੁਸੀਂ ਦੇਖ ਰਹੇ ਹੋ ਲੱਖ ਦੀ ਤਾਦਾਦ ਦੇ ਵਿੱਚ ਸੰਗਤ ਆ ਰਹੀ ਹੈ ਮੱਥਾ ਟੇਕਣ ਇੱਥੇ। ਅਸੀਂ ਉਹਨਾਂ ਦੇ ਵਾਸਤੇ ਪਾਰਕਿੰਗ ਦੀ ਜਿਹੜੀ ਸਹੂਲੀਅਤ ਹੈ, ਉਹ ਨੇੜੇ ਤੋਂ ਨੇੜੇ ਪਾਰਕਿੰਗ ਦੀ ਸਹੂਲੀਅਤ ਕੀਤੀ ਗਈ ਹੈ। ਪਾਰਕਿੰਗ ਤੋਂ ਬਾਅਦ ਸ਼ਟਲ ਸਰਵਿਸਿਜ਼ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਤਾਂ ਕਿ ਕਿਸੇ ਸੰਗਤ ਨੂੰ, ਕਿਸੇ ਬਜ਼ੁਰਗ ਨੂੰ, ਕਿਸੇ ਮਹਿਲਾ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਏ। ਉਸ ਤੋਂ ਇਲਾਵਾ ਅਸੀਂ ਸਾਡੀ ਜਿਹੜੀ ਨਿਗਰਾਨੀ ਹੈ ਉਹ ਸੀਸੀਟੀਵੀ ਕੈਮਰੇ ਦੇ ਰਾਹੀਂ ਹੈਗੀ। ਜਿਹੜੇ ਕੋਈ ਮਾਨੇ ਮਾੜੇ ਅਨਸਰ ਹੈ ਜਾਂ ਕੋਈ ਵੀ ਕੋਈ ਘਟਨਾ ਜੇ ਹੁੰਦੀ ਹੈ ਤਾਂ ਉਸ ਦੀ ਜੇ ਆਪਾਂ ਨੂੰ ਦੇਖਣਾ ਹੋਏ। ਸੋ ਉਸ ਤੋਂ ਇਲਾਵਾ ਪੂਰੇ ਏਰੀਏ ਦੀ ਨਿਗਰਾਨੀ ਤੁਸੀਂ ਹੁਣ ਦੇਖ ਰਹੇ ਹੋ, ਇੱਥੇ ਸਾਡਾ ਡਰੋਨ ਸਿਸਟਮ ਹੈ। ਸੋ ਡਰੋਨ ਸਿਸਟਮ ਦੇ ਰਾਹੀਂ ਅਸੀਂ ਹਰ ਇੱਕ ਨਾਕਾ, ਹਰ ਇੱਕ ਪਾਰਕਿੰਗ ਔਰ ਜਿਹੜਾ ਇੱਥੇ ਦਾ ਮੈਨੇਜਮੈਂਟ ਹੈ, ਉਹਦੀ ਨਿਗਰਾਨੀ ਅਸੀਂ ਕਰ ਰਹੇ ਹਾਂ।
ਸਰ, ਇਦਾਂ ਦੇ ਭੀੜ ਭੜੱਕੇ ਵਾਲੇ ਸਥਾਨ ਦੇ ਉੱਤੇ ਨਾ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵੀ ਜਿਹੜੇ ਅਨਸਰ, ਮਾੜੇ ਅਨਸਰ ਹੁੰਦੇ ਨੇ, ਉਹ ਵੀ ਇਸ ਭੀੜ ਦੇ ਵਿੱਚ ਕਿਤੇ ਨਾ ਕਿਤੇ ਛੁਪੇ ਹੁੰਦੇ ਆ, ਉਸ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਤੁਸੀਂ ਪਕੜ ਰੱਖਦੇ ਹੋ?
ਸਾਡੀ ਬਹੁਤ ਸਾਰੀ ਟੀਮਾਂ ਹੈਗੀ ਜਿਹੜੇ ਇਸ ਤੇ ਕੰਮ ਕਰ ਰਹੀਆਂ, ਡਿਫਰੈਂਟ ਟੀਮਾਂ ਬਣਾਈ ਗਈਆਂ ਐਸਐਸਪੀ ਸਾਹਿਬ ਦੇ ਵੱਲੋਂ ਔਰ ਇਹ ਟੀਮ ਗੁਰਦੁਆਰੇ ਦੇ ਅੰਦਰ ਵੀ, ਬਾਹਰ ਵੀ, ਹੋਰ ਸੰਗਤ ਦੇ ਵਿੱਚ ਵੀ ਸਿਵਲ ਯੂਨੀਫਾਰਮ ਦੇ, ਸਿਵਲ ਡਰੈਸ ਦੇ ਵਿੱਚ ਔਰ ਯੂਨੀਫਾਰਮ ਦੇ ਵਿੱਚ ਕੰਮ ਕਰ ਰਹੀ ਹੈ। ਜੇ ਕੋਈ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ, ਸਾਡੇ ਕੋਲ ਸਾਥ ਸਹਾਇਤਾ ਕੇਂਦਰ ਹੈ, ਉੱਥੇ ਕੋਈ ਵੀ ਜੇ ਇਹੋ ਜਿਹੀ ਕੋਈ ਸ਼ਿਕਾਇਤ ਆਉਂਦੀ ਹੈ, ਨਾਲ ਦੇ ਨਾਲ ਕੈਮਰੇ ਦੇ ਉੱਤੇ ਜਾ ਕਰਕੇ, ਕਿਉਂਕਿ ਚੱਪੇ ਚੱਪੇ 'ਤੇ ਸੀਸੀਟੀਵੀ ਲੱਗੇ ਹੋਏ ਨੇ, ਸੋ ਅਸੀਂ ਉਸ ਤੋਂ ਮੋਨੀਟਰ ਕਰ ਰਹੇ ਹਾਂ। ਬਹੁਤ ਸਾਰੇ ਇਹੋ ਜਿਹੇ ਮਾੜੇ ਅਨਸਰ ਹੈ ਜੈਸੇ ਅਸੀਂ ਚੱਕ ਲਈਏ, ਚੱਕ ਕੇ ਅਸੀਂ ਉਹਨਾਂ ਦੇ ਜਿਹੜੀ ਵੀ ਬਣਦੀ ਕਾਰਵਾਈ ਐਸ ਪਰ ਲੋ ਉਹ ਅਸੀਂ ਉਹ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਵੱਡੀ ਘਟਨਾ ਸਾਡੇ ਨੌਲੇਜ 'ਚ ਨਹੀਂ ਆਈ ਹੈ ਕਿਉਂਕਿ ਸਾਡੀ ਟੀਮਾਂ ਬਹੁਤ ਚੰਗਾ ਕੰਮ ਕਰ ਰਹੀਆਂ। ਇਹ ਅਸੀਂ ਲਾਸਟ ਪੰਦਰਾਂ ਦਿਨਾਂ ਤੇ ਕੰਮ ਕਰ ਰਹੇ ਹਾਂ, ਵੱਖ-ਵੱਖ ਜ਼ਿਲ੍ਹੇ ਦੇ ਸਪੋਰਟਰਸ ਵੀ ਅਸੀਂ ਲੈ ਕਰਕੇ ਆਏ ਹਾਂ। ਸੋ ਅਸੀਂ ਸਪੈਸ਼ਲ ਐਕਟੀਵਿਟੀ ਇਹ ਵਾਲੀ ਕਰਾਈ ਜਾ ਰਹੀ ਹੈ ਸਾਡੇ ਵੱਲੋਂ।
ਜ਼ਿਲ੍ਹੇ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਫੋਰਸਸ ਜਿਹੜੀਆਂ ਲਗਾਈਆਂ ਗਈਆਂ ਨੇ, ਤਾਂ ਕਿ ਸੰਗਤ ਦੀ ਜਿਹੜੀ ਆਮਦ ਹੈ ਬਹੁਤ ਦੂਰ ਦਰਾਡੇ ਤੋਂ ਹੁੰਦੀ ਹੈ ਤੇ ਫੋਰਸ ਦੀ ਵੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਲੋੜ ਹੁੰਦੀ ਹੈ, ਤੇ ਕਿਹੜੀਆਂ-ਕਿਹੜੀਆਂ ਫੋਰਸਸ ਨੇ?
ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਜਿਹੜੀ ਸਟਰੈਂਥ ਇੱਥੇ ਰਿਕੁਆਇਰਡ ਹੈ, ਉਹ ਸਾਰੀ ਪ੍ਰੋਵਾਈਡ ਕੀਤੀ ਗਈ ਹੈ। ਹੋਰ ਜਿਵੇਂ ਤੁਸੀਂ ਮਾਊਂਟੇਡ ਦੇਖੋਗੇ, ਟ੍ਰੈਫਿਕ ਦੇਖੋਗੇ, ਉਹ ਬਾਕੀ ਡਰਾਈਵਰਸ ਦੀ ਗਿਣਤੀ ਹੈ, ਹਰ ਤਰ੍ਹਾਂ ਦੀ ਫੋਰਸ ਜੋ ਵੀ ਐਸਐਸਪੀ ਸਾਹਿਬ ਦੀ ਰਿਕੁਆਇਰਮੈਂਟ ਸੀਗੀ, ਉਹ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਪੂਰੀ ਕੀਤੀ ਗਈ ਹੈ। ਸੋ ਸਾਰੇ ਪੰਜਾਬ ਦੀ ਫੋਰਸ ਜਿਹੜੀ ਹੈ, ਉਹ ਸਾਡੇ ਕੋਲ ਮੁਹੱਈਆ ਕਰਾਈ ਗਈ ਹੈ।
ਸਰ, ਗੱਲਬਾਤ ਕੀਤੀ ਜਾਵੇ, ਇੱਥੇ ਕੰਟਰੋਲ ਰੂਮ ਵੀ ਸਥਾਪਿਤ ਕੀਤਾ ਗਿਆ, ਉਹ ਕੀ ਹੈਗਾ ਕੰਟਰੋਲ ਰੂਮ ਦੇ ਵਿੱਚ ਕੀ ਕੁਝ ਹੈਗਾ?
ਇਹ ਬੇਸਿਕਲੀ ਸਾਰਾ ਜਿਹੜਾ ਸਿਸਟਮ ਹੈ, ਇਹ ਇੰਟੀਗ੍ਰੇਟਿਡ ਸਿਸਟਮ ਬਣਾਇਆ ਗਿਆ ਹੈ। ਇੰਟੀਗ੍ਰੇਟਿਡ ਸਿਸਟਮ ਦੇ ਵਿੱਚ ਇੱਕ ਸਿਸਟਮ ਦੂਜੇ ਸਿਸਟਮ ਦੇ ਨਾਲ ਲਿੰਕ ਹੈ। ਹੁਣ ਜਿਵੇਂ ਤੁਸੀਂ ਦੇਖੋਗੇ ਕੈਮਰੇ ਹੈਗੇ, ਸੀਸੀਟੀਵੀ ਕੈਮਰੇ, ਸੀਸੀਟੀਵੀ ਕੈਮਰੇ ਤੋਂ ਕੋਨਾ ਕੋਨਾ ਕਵਰ ਕੀਤਾ ਗਿਆ ਹੈ। ਜੇ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਕੋਈ ਸਿਚੁਏਸ਼ਨ ਹੁੰਦੀ ਹੈ, ਅਸੀਂ ਇੱਥੋਂ ਦੇਖ ਸਕਦੇ ਹਾਂ। ਉਸ ਤੋਂ ਇਲਾਵਾ ਜਿਹੜੇ ਐਂਟਾਇਰ ਮੋਨੀਟਰਿੰਗ ਹੈ, ਉਹ ਮੋਬਿਲਿਟੀ ਸੰਗਤ ਦੀ ਗਿਣਤੀ ਦੇਖਦੇ ਹੋਏ ਆਪਣੀ ਵਹੀਕਲ ਵਹੀਕੂਲਰ ਮੋਬਿਲਿਟੀ ਜਿਹੜੀ ਹੈਗੀ, ਉਹ ਘਟ ਜਾਂਦੀ ਹੈ। ਸੋ ਅਸੀਂ ਉਸ ਵਾਸਤੇ ਡਰੋਨ ਦੀ ਸਹਾਇਤਾ ਲੈਂਦੇ ਹਾਂ। ਡਰੋਨ ਦੇ ਰਾਹੀਂ ਅਸੀਂ ਜਿਹੜੀ ਪਾਰਕਿੰਗ ਹੈ, ਉਹਨਾਂ ਨੂੰ ਮੋਨੀਟਰ ਕਰਦੇ ਹਾਂ। ਜੇ ਪਾਰਕਿੰਗ ਫਿਲ ਹੋ ਜਾਂਦੀ ਹੈ ਤਾਂ ਅਸੀਂ ਇੰਸਟਰਕਸ਼ਨ ਇੱਥੋਂ ਕਮਿਊਨੀਕੇਸ਼ਨ ਦੇ ਰਾਹੀਂ। ਹੁਣ ਕਮਿਊਨੀਕੇਸ਼ਨ ਵਾਸਤੇ ਤੁਸੀਂ ਆਪ ਜਾਣਦੇ ਹੋ ਕਿ ਮੋਬਾਈਲ ਨਹੀਂ ਚੱਲ ਰਹੇ, ਸੋ ਸਾਰਾ ਸਾਡਾ ਸਾਰਾ ਕਮਿਊਨੀਕੇਸ਼ਨ ਜਿਹੜਾ ਹੈਗਾ, ਉਹ ਵੋਕੀ ਟੋਕੀ ਦੇ ਰਾਹੀਂ ਹੈ। ਇੱਥੇ ਹਰ ਨਾਕਾ, ਹਰ ਪਾਰਕਿੰਗ, ਹਰ ਮੁਲਾਜ਼ਮ ਵੋਕੀ ਟੋਕੀ ਦੇ ਰਾਹੀਂ ਕੰਟਰੋਲ ਰੂਮ ਦੇ ਰਾਹੀਂ ਕਨੈਕਟਡ ਹੈਗਾ। ਸੋ ਜੇ ਕੋਈ ਵੀ ਕਿਸੇ ਪਾਸੇ ਕੋਈ ਸਮੱਸਿਆ ਆਉਂਦੀ ਹੈ, ਉਹ ਕੰਟਰੋਲ ਰੂਮ ਨੂੰ ਪਤਾ ਲੱਗ ਜਾਂਦਾ ਹੈ, ਇੰਸਟਰਕਸ਼ਨ ਨਾਲ ਦੇ ਨਾਲ ਚਲੀ ਜਾਂਦੀ ਹੈ। ਇਸ ਤੋਂ ਇਲਾਵਾ ਸਾਰਾ ਜ਼ਿਲ੍ਹਾ ਜਿਹੜਾ ਹੈਗਾ, ਉਹ ਪੰਜ ਸੈਕਟਰ ਦੇ ਵਿੱਚ ਡਿਵਾਈਡਡ ਹੈ। ਤੋ ਜ਼ਿਲ੍ਹੇ ਦੇ ਜਿਹੜਾ ਕਮਾਂਡ ਕਰਨ ਵਾਸਤੇ ਡਿਫਰੈਂਟ ਅਫਸਰ ਲਗਾਏ ਗਏ ਨੇ, ਉਹ ਆਪਣੇ ਆਪਣੇ ਸੈਕਟਰ ਨੂੰ ਮੈਨੇਜ ਕਰ ਰਹੇ ਹੈ। ਜੇ ਉੱਥੇ ਕੋਈ ਐਨਫੋਰਸਮੈਂਟ ਦੀ ਲੋੜ ਪੈਂਦੀ ਹੈ, ਉਹ ਐਨਫੋਰਸਮੈਂਟ ਫਿਰ ਸੈਂਟਰਲ ਜਿਹੜਾ ਕਮਾਂਡ ਸੈਂਟਰ ਹੈ, ਇੱਥੋਂ ਪ੍ਰੋਵਾਈਡ ਕੀਤਾ ਜਾਂਦਾ ਹੈ।
ਨਗਰ ਕੀਰਤਨ ਨੂੰ ਲੈ ਕੇ ਕੱਲ ਕਿੰਨੀ ਕੁ ਫੋਰਸ ਤਾਇਨਾਤ ਰਹੇਗੀ ਸਰ?
ਫੋਰਸ ਸਫੀਸ਼ੀਐਂਟ ਹੈ ਸਾਡੇ ਕੋਲ। ਅਸੀਂ ਉਹੀ ਮੈਨੇਜਮੈਂਟ ਕਮੇਟੀ ਦੇ ਨਾਲ ਵੀ ਅਸੀਂ ਹੁਣ ਮੀਟਿੰਗ ਕਰਕੇ ਆਏ ਹਾਂ ਔਰ ਐਸਐਸਪੀ ਸਾਹਿਬ ਨੇ ਉਹਦੀ ਮੀਟਿੰਗ ਵੀ ਕੱਲ੍ਹ ਜਾ ਕਰਕੇ ਸਾਰੀ ਪਲੈਨਿੰਗ ਸਾਡੀ ਤਿਆਰ ਹੈ। ਅਸੀਂ ਜਿਹੜੀ ਵੀ ਫੋਰਸ ਦੀ ਰਿਕੁਆਇਰਮੈਂਟ ਹੈ, ਉਸ ਹਿਸਾਬ ਨਾਲ ਨਗਰ ਕੀਰਤਨ ਨੂੰ ਪੂਰਾ ਸੇਫਟੀ ਦੇ ਰਾਹੀਂ ਸਮੇਂ ਤੇ ਜਿਸ ਹਿਸਾਬ ਨਾਲ ਸਾਡਾ ਬੈਸਟ ਟੂ ਬੈਸਟ ਮੈਨੇਜਮੈਂਟ ਹੋ ਸਕਦਾ ਹੈ, ਅਸੀਂ ਤਿਆਰ ਹੈ।
ਇਸ ਵਾਰ ਗੱਲ ਕੀਤੀ ਜਾਵੇ, ਸ਼ਹੀਦੀ ਸਭਾ 'ਚ ਜਿਹੜੇ ਪਾਸ ਜਾਰੀ ਹੁੰਦੇ ਸੀ ਉਹ ਵੀ ਬੰਦ ਕਰ ਦਿੱਤੇ ਗਏ ਨੇ। ਤੁਹਾਨੂੰ ਲੱਗਦਾ ਕਿ ਇਹਦੇ ਨਾਲ ਟ੍ਰੈਫਿਕ ਦਾ ਕਾਫੀ ਫਰਕ ਪਿਆ, ਵਹੀਕਲ ਨਹੀਂ ਆ ਰਹੇ, ਐਂਟਰੀ ਨਹੀਂ ਹੋ ਰਹੀ ਉਹਨਾਂ ਦੀ?
ਦੇਖੋ, ਜਿਵੇਂ ਐਸਐਸਪੀ ਸਾਹਿਬ ਨੇ ਇਸ ਤੋਂ ਪਹਿਲੇ ਵੀ ਆਪਣੀ ਇੱਕ ਬਰੀਫਿੰਗ ਦੇ ਵਿੱਚ ਸਾਰਾ ਟ੍ਰੈਫਿਕ ਦਾ ਮੈਨੇਜਮੈਂਟ ਸਿਸਟਮ ਦੱਸਿਆ ਸੀ। ਇੱਥੇ ਐਂਟਰੀ ਔਰ ਐਗਜ਼ਿਟ ਜਿਹੜੀ ਹੈਗੀ, ਉਹ ਵਨ ਵੇ ਟ੍ਰੈਫਿਕ ਰੂਲ ਬਣਾਇਆ ਹੈ। ਵਨ ਵੇ ਟ੍ਰੈਫਿਕ ਦੇ ਵਿੱਚ ਕੋਈ ਵੀ ਟ੍ਰੈਫਿਕ, ਦੋ ਸਾਈਡ ਦਾ ਟ੍ਰੈਫਿਕ ਆਪਸ ਦੇ ਵਿੱਚ ਮਰਜ ਨਹੀਂ ਹੁੰਦਾ ਹੈ।
ਇਸ ਕਰਕੇ ਇੱਕ ਟ੍ਰੈਫਿਕ ਦਾ ਫਲੋ ਚੱਲਦਾ ਰਹਿੰਦਾ ਹੈ। ਇਸ ਤੋਂ ਇਲਾਵਾ ਜਿਹੜੀ ਤੁਸੀਂ ਪਾਸ ਦੀ ਗੱਲ ਕਰ ਰਹੇ ਹੋ, ਪਾਸ ਦੀ ਲੋੜ ਇਸ ਕਰਕੇ ਨਹੀਂ ਹੈ ਕਿ ਜਦੋਂ ਅਸੀਂ ਆਪ ਸੰਗਤ ਨੂੰ ਨੇੜੇ ਤੋਂ ਨੇੜੇ ਲੈ ਕਰਕੇ ਆ ਰਹੇ ਹਾਂ, ਉੱਥੋਂ ਜੇ ਕੋਈ ਉਹਨਾਂ ਨੂੰ ਸ਼ਟਲ ਸਰਵਿਸ ਦੀ ਰਿਕੁਆਇਰਮੈਂਟ ਹੈ ਤਾਂ ਅਸੀਂ ਸ਼ਟਲ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ। ਜੇ ਕੋਈ ਡਿਸਟੈਂਸ ਤੇ ਮੰਨ ਲਓ ਕੋਈ ਪਾਰਕਿੰਗ ਹੈ ਤਾਂ ਨੇੜੇ ਤੋਂ ਨੇੜੇ ਲਾਉਣ ਵਾਸਤੇ ਸ਼ਟਲ ਸਰਵਿਸ ਹੈ, ਆਟੋ ਹੈਗੀ, ਈ ਰਿਕਸ਼ਾ ਹੈ, ਇਹਨਾਂ ਦੇ ਪ੍ਰਬੰਧ ਕੀਤੇ ਗਏ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਸਹਾਇਤਾ ਕੇਂਦਰ ਹੈ, ਉਹ ਸੱਤ ਸਹਾਇਤਾ ਕੇਂਦਰ ਇੱਥੇ ਲਾਏ ਗਏ ਹੈ ਔਰ ਸਹਾਇਤਾ ਕੇਂਦਰ ਇੱਕ ਦੂਜੇ ਦੇ ਨਾਲ ਕਨੈਕਟਡ ਹੈ। ਮੰਨ ਲਓ ਜੇ ਕਿਸੇ ਦਾ ਕੋਈ ਬਜ਼ੁਰਗ ਜਾਂ ਬੱਚਾ ਜੇ ਕਿਤੇ ਖੋ ਜਾਂਦਾ ਹੈ ਤੋ ਬਜ਼ੁਰਗ ਜਾਂ ਕਿਸੇ ਇੱਕ ਉਹਦੇ ਪੇਰੈਂਟਸ ਜੇ ਕਿਸੇ ਇੱਕ ਸਹਾਇਤਾ ਕੇਂਦਰ ਤੇ ਹੈ, ਬੱਚਾ ਦੂਜੇ ਸਹਾਇਤਾ ਕੇਂਦਰ ਤੇ ਹੈ, ਇਹ ਇੰਟਰਕਨੈਕਟਡ ਨੇ। ਤੁਸੀਂ ਲਾਈਵ ਇੱਕ ਦੂਜੇ ਦੇ ਨਾਲ ਗੱਲ ਕਰ ਸਕਦੇ ਹੋ, ਦੇਖ ਸਕਦੇ ਹੋ, ਤਾਂ ਉਹ ਨਾਲ ਦੇ ਨਾਲ ਸੋਲੂਸ਼ਨ ਹੈ। ਜੇ ਨਹੀਂ ਹੈ, ਸਾਡੇ ਕੋਲ ਅਨਾਉਂਸਮੈਂਟ ਸਿਸਟਮ ਹੈ। ਸੋ ਤਾਂ ਹੀ ਮੈਂ ਤੁਹਾਨੂੰ ਜਿਹੜੀ ਪਹਿਲੀ ਗੱਲ ਕਹਿ ਰਹਾ ਹੂੰ ਕਿ ਸਾਰਾ ਇੰਟੀਗ੍ਰੇਟਿਡ ਸਿਸਟਮ ਹੈ ਕਿ ਕੋਈ ਸਿਸਟਮ ਇੱਕ ਦੂਜੇ ਦੇ ਨਾਲ ਲਿੰਕ ਇਸ ਕਰਕੇ ਕਿ ਕੋਈ ਲੈਪਸ ਨਾ ਰਹੇ, ਤਾਂ ਸਾਰਾ ਸਾਰਾ ਕੁਝ ਕਵਰਡ ਹੈ ਇੱਥੇ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਐਸਪੀ ਸਰ ਨੇ ਜਿਵੇਂ ਸਾਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਸਾਰਾ ਜਿਹੜਾ ਕੰਟਰੋਲ ਸਿਸਟਮ ਰਹਿਣ ਵਾਲਾ ਆ, ਪ੍ਰਸ਼ਾਸਨ ਦੇ ਵੱਲੋਂ ਪ੍ਰਬੰਧ ਜਿਹੜੇ ਨੇ ਉਹ ਪੁਖਤਾ ਕਰ ਲਏ ਗਏ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਫਤਿਹਗੜ੍ਹ ਸਾਹਿਬ ਪਹੁੰਚਦੀਆਂ ਨੇ। ਖਾਸ ਤੌਰ ਤੇ ਅਖੀਰਲਾ ਦਿਨ ਜਿਹੜਾ ਹੁੰਦਾ ਆ ਤੇਰਾਂ ਪੋਹ ਦਾ ਦਿਨ ਹੁੰਦਾ ਹੈ ਤੇ ਇਸ ਵਾਰ ਸਤਾਈ ਦਸੰਬਰ ਦਾ ਤੇਰਾਂ ਪੋਹ ਦਾ ਦਿਨ ਬਣਦਾ ਅਤੇ ਤੇਰਾਂ ਪੋਹ ਨੂੰ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ, ਜਿਸ ਵਾਸਤੇ ਪੁਖਤਾ ਪ੍ਰਬੰਧ ਜਿਹੜੇ ਨੇ ਐਸਜੀਪੀਸੀ ਵੱਲੋਂ ਅਤੇ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਕੰਟਰੋਲ ਰੂਮ ਦੀਆਂ ਵੀ ਜਿਹੜੀਆਂ ਨੇ ਉਹ ਤਸਵੀਰਾਂ ਦਿਖਾਈਆਂ ਜਾਣ। ਸੀਸੀਟੀਵੀ ਰੂਮ ਬਣਾਏ ਗਏ ਨੇ ਅਤੇ ਇਸ ਤੋਂ ਇਲਾਵਾ ਜਿਹੜੇ ਨੇ ਵੱਖ-ਵੱਖ ਕੈਂਪ ਜਿਹੜੇ ਨੇ ਲਗਾਏ ਗਏ ਨੇ ਪ੍ਰਸ਼ਾਸਨ ਦੇ ਵੱਲੋਂ, ਤਾਂ ਕਿ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਸਕਣ ਤੇ ਕਿਸੇ ਨੂੰ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਜਿਹੜੀ ਦਿੱਕਤ ਹੈ ਉਹ ਸੰਗਤ ਨੂੰ ਨਾ ਆ ਸਕੇ, ਜਿਸ ਕਰਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਵੱਖ-ਵੱਖ ਤਰ੍ਹਾਂ ਦੀਆਂ ਫੋਰਸਸ ਜਿਹੜੀਆਂ ਨੇ ਉਹ ਵੀ ਵੱਖ-ਵੱਖ ਥਾਵਾਂ ਦੇ ਉੱਤੇ ਤਾਇਨਾਤ ਕੀਤੀਆਂ ਗਈਆਂ ਨੇ। ਫਤਿਹਗੜ੍ਹ ਸਾਹਿਬ ਤੋਂ ਪਰਮਿੰਦਰ ਦੀ ਖਾਸ ਰਿਪੋਰਟ।